ਭਾਈ ਸਾਰਾ ਮਤਾ ਜਿਹੜੇ ਖੁਰਡੇ ਤੇਰੇ ਕੋਲ।
ਮੈਂ ਹੁਣ ਖੋੜੇ ਬੜਕਦਾ ਚੱਕ ਯਾਰ, ਮੈਂ ਤਾਂ ਚਾਰ ਤਾਂ ਚੱਲੇ ਆ ਭੈਣ ਦੀ ਲੱਕੜ ਦਾ ਮੈਂ ਕਰੀਆ ਖੜਾ।
ਸਾਰਾ ਮਤਾ ਤਾਂ ਫਾਇਦਾ ਹੈ।
ਸਾਰਾ ਮੇਰੇ ਤਾਂ ਲਵਾ ਲਵੂ ਕੇ ਤੂੰ ਹੁਣ ਕਿਹਾਂ ਕਰਦਾ ਹੈਗਾ।
ਸਟਾਰਟ।
ਭਾਈ।
ਤੋਦ ਗਏ ਆਪਾਂ ਵੀ। ਆਹ ਹੱਥ ਲਿਬੜ ਗਏ ਮੁੰਡੇ ਦੇ। ਲੈ ਵੀ ਲਾਹ ਕੇ ਜਾਲੇ ਜੱਪੇ ਤੇ ਹੋ ਜੀਏ ਰੈਡੀ, ਤੇ ਫਿਰ ਦਿਨ ਰਹਿ ਗਏ ਪੰਦਰਾਂ ਕਾ ਦਸ ਕੁ, ਪੰਜ ਚਾਰ ਦਿਨ ਤਾਂ ਆਪਾਂ ਮਰੀ ਕੂੰ ਹੀ ਖਾ ਜਾਂਗੇ। ਮੱਛਰ ਨੇ ਖਾ ਲਈ ਹੋਏ ਤਾਂ ਓਏ, ਐਤਕੀ ਤਾਂ ਮੱਛਰ ਨੇ ਖਾ ਲਈ ਹੋਆ ਆਹੀ ਵਾਲੇ ਜਾਲੇ ਜੱਪੇ ਜੀ। ਲੈ ਆ ਗਿਆ ਸਾਡਾ ਨਵਾਂ ਫੋਰਮੈਨ, ਤੇ ਫਿਰ ਧੋ ਦੇ ਅੱਜ ਇਹਨੂੰ, ਕਰ ਦਈਏ ਜਗਾੜਮੈਂਟ।
ਧੋ ਦਾਂਗੇ, ਧੋ ਦਾਂਗੇ ਅੱਜ ਬਸ।
ਅੱਛਾ, ਮੱਛਰ ਨੇ ਖਾ ਲਈ ਯਾਰ ਇਹ ਤਾਂ ਹਨਾ, ਬਾਹਲਾ ਜਗਾੜਮੈਂਟ ਹੈ।
ਹੂੰ। ਇੱਕ ਪਾਸੇ ਲਾਈ ਖੜੀ ਸੀ, ਕੱਢ ਲਈ ਆਪਾਂ।
ਹਾਂ, ਦੀਵੇ ਨੂੰ ਕੀ ਕਹਿੰਦੇ ਆ ਇਹ ਨਹੀਂ ਅਸੀਂ ਤਾਂ ਆਪਦੀ ਆਪਦਾ ਰੁਜ਼ਗਾਰ ਤਿਆਰ ਕਰ ਲਈਏ, ਰੁਜ਼ਗਾਰਮੈਂਟ ਆਪਦਾ ਕਿ ਨਹੀਂ ਗੁਰਵਿੰਦਰ?
ਹੂੰ, ਝਾੜ ਦੇ ਬਸ।
ਆਹ ਕੇ ਧੋ ਕੇ ਇਹਨੂੰ ਫਿਰ ਬਸ ਇਹਦੀ ਰਿਪੇਅਰ ਕਰ ਦਿਆਂਗੇ। ਉਹਦਾ ਟਕੀ ਸੀ ਯਾਰ, ਨਾਲੇ ਪੱਲੀਆਂ ਨਾਲ ਤਾਂ ਵੀ ਇੰਨਾ ਕੁਛ ਕਿਉਂ ਹੋ ਗਿਆ?
ਉਹ ਤਾਂ ਸਿਰ ਨਖੂੰਜੇ ਲਾਈ ਖੜੀ ਸੀ।
ਉਂਝੇ ਤਾਂ ਲਾਈ ਖੜੀ ਸੀ, ਪੱਲੀਆਂ ਤਾਂ ਸੀਗੀਆਂ ਉੱਥੇ ਯਾਰ।
ਹਾਂ, ਤੂੰ ਸਾਈਕਲ ਖੜਾ ਦੇ, ਸਾਈਕਲ ਖੜਾ ਕੇ ਦੇਖ।
ਸਾਈਕਲ ਵੀ ਖੜਾ ਹੈ।
ਬਸ ਫਿਰ ਉਹ ਵੀ ਰੇਤੇ ਨਾਲ, ਉਹ ਵੀ ਰੇਤੇ ਨਾਲ ਡੱਟਿਆ ਪਿਆ ਹੋਊ।
ਤਈਓ ਤਾਂ ਕਹਿੰਦੇ ਹੁੰਦੇ ਚੱਲਦੀ ਦਾ ਨਾਂ ਹੀ ਗੱਡੀ ਹੈ।
ਹਾਂ।
ਹੈਂ, ਇਹ ਗੱਡੀ ਚੱਲਦੀ ਰਹੇ ਤਾਂ ਲੋਟ ਹੈ। ਹੂੰ ਇਹ ਤਾਂ ਭੈਣ ਦੇ ਯਾਰ ਦਾ ਕੋਈ ਵੀ ਚੀਜ਼ ਆ, ਭਿੰਡਾਂ ਨੇ ਭੈਣ ਨੇ ਉਹ ਤੋਂ ਮਿਸਰੀ ਨਿਕਲੂ ਹਨਾ ਓਏ। ਆ ਦੇਖੀ ਛੱਤਾ ਭੰਨ ਕੇ ਉਹ ਮਿਸਰੀ ਦਾ ਨਿਕਲਿਆ ਕਿਤੇ। ਹੈਂ, ਛੱਡ ਗਈ ਮੋਟਰ ਬੰਨੀ ਘਾਟ
ਹੂੰ। ਐਤਕੀ ਪਿੰਡੀ ਚਲਾਉਣੀ ਆ?
ਗੱਡੀ ਚਲਾਵਾਂਗੇ ਹੋਰ ਭੈਣ ਦੀ ਕਿਹੜੇ ਮੋਗੇ ਜਾਵਾਂਗੇ ਆਪਾਂ ਤਾਂ ਇੱਥੇ ਹੀ ਟਾਈਮ ਪਾਸ ਕਰਾਂਗੇ, ਆਪਾਂ ਨਹੀਂ ਬਾਹਰ ਬੂਰ ਜਾਂਦੇ। ਪੰਜ ਖਾਈਆਂ ਰੋਟੀਆਂ ਤੇ ਚੜ੍ਹ ਗਏ ਮਸ਼ੀਨ ਤੇ, ਪੰਜ ਖਾਧੀਆਂ ਚੜ੍ਹ ਗਏ ਮਸ਼ੀਨ ਤੇ, ਦੇ ਲੰਡੇ ਵਾਲਾ ਲੈ ਲੈਂਦੇ ਜਿਹੜਾ ਸੌ ਟਰਾਲੀ ਬਣਾਉਣੇ ਨੇ ਆਪਾਂ ਕਿਹੜਾ ਬਾਹਲੀ ਬਣਾਉਣੀ ਆ।
ਬਾਹਰ ਵਾਲੀ ਨਹੀਂ। ਹਾਂ, ਠੀਕ ਹੈ, ਠੀਕ ਹੈ।
ਹੈਂ, ਆਪਾਂ ਨੂੰ ਬਾਹਲੇ ਪੈਸਿਆਂ ਨਾਲ ਮੋਹ ਨਹੀਂ।
ਮੋਹ ਨਹੀਂ।
ਲਾਂਗੇ ਗਿੱਲੇ ਨੇ ਭਰਾਵਾ ਹੁਣ। ਹੂੰ ਸੁੱਕ
ਚਾਚਾ, ਸੁੱਕੀ ਨੂੰ ਰਿਪੇਅਰ ਕਰਦੇ ਹੁੰਦੇ ਆ ਠੀਕ, ਤੂੰ ਗਿੱਲੀ ਕਰੀ ਜਾਂਦਾ ਇਹਨੂੰ ਤਾਂ।
ਓਏ ਖਾਸਮਾ, ਜਾਲੇ ਜੱਪੇ ਲੈ ਜਾਣਗੇ ਇਥੋਂ, ਰੇਤਾ ਰਾਵਾ ਲੈ ਜੂਗਾ, ਜਾਲੇ ਲੈ ਜਾਣਗੇ, ਨਵਾ ਧੋ ਕੇ
ਹਾਂ, ਨਹਾ ਕੇ ਫੇਰ ਹੀ ਠੀਕ ਹੈ।
ਫੇਰ ਹੀ ਕੰਮ ਲਾਵਾਂਗੇ ਧੋ ਕੇ। ਹੈਂ, ਹੁਣ ਜਦੋਂ ਇਹਦੀ ਇਸੇ ਦੀ ਕੰਡ ਲੜੀ ਗਈ ਫਿਰ ਤੈਨੂੰ ਇਹੋ ਜਿਹੇ ਟਰਾਲੀਆਂ ਬਣਾ ਕੇ ਦੇਊਗੀ।
ਹਾਂ,
ਹੈਂ, ਜਦੋਂ
ਸਹੀ ਗੱਲ ਆ। ਨਹਾ ਕੇ ਫੇਰ ਤੇਲ ਤੂਲ ਗਲੀਸਾਂ ਗਲੂਸਾਂ ਲੱਗਣਗੀਆਂ।
ਹਾਂ
ਆਪਣੇ ਵਰਗੀ ਆ ਬਸ।
ਆਪਣੇ ਨਾਲ ਵੀ ਐ, ਫਿਰ ਜਦੋਂ ਨਮਾਈ ਨਾ ਫਿਰ ਕੀ ਕਰੂਗੀ ਇਹ ਓਏ?
ਹਾਂ।
ਇਹ ਆਖੀ ਉਹ ਮੇਰੇ ਕੰਡ ਲੜਦੀ ਏ, ਤੁਹਾਨੂੰ ਟਰਾਲੀਆਂ ਦੀ ਬਣੀ ਪਈ ਆ। ਇਹਦਾ ਤਾਂ ਇਹਨੂੰ ਇਸ਼ਨਾਨ ਕਰਕੇ ਤੇਲ ਪਾਣੀ ਬਲੇਡ ਪੱਤੇ ਦੇਖ ਕੇ ਤੇ ਹਰੇ ਰੰਗ ਦਾ ਤਾਂ ਤਿਆਰ ਹੀ ਆ, ਤਿਆਰ ਕਰਾਤਾ ਇੱਕ ਦਿਨ ਇਹ ਤਾਂ ਕਰਾਤੀ ਯਾਰ ਬੱਕਲ ਫਿਰ ਹੈਂ।
ਇਹੀ ਰਹਿੰਦੀ ਹੈ, ਇਹਨੂੰ ਅੱਜ ਆਪਾਂ ਦੋ ਦਿਨਾਂ ਚ ਕਰ ਦਿਆਂਗੇ ਬਸ ਹੁਣ। ਅੱਜ ਤੋਂ ਦਿਨ ਧਰਤਾ ਤੇ ਅੱਜ ਸੁੱਕ ਜੂਗੇ ਇਹ। ਆ ਮੇਲਾ ਮੂਲਾ ਦੇਖ ਲਾਂਗੇ ਝਮੀਰ ਵਾਲਾ।
ਓਏ ਇਹ ਚ ਕੀ ਪੈਂਦਾ ਹੁੰਦਾ ਹੋਇਆ ਭੂਪਣੇ ਜੇ ਚ?
ਇਹ ਚ ਗਰੀਸ ਪੈਂਦੀ ਹੁੰਦੀ ਆ।
ਹਾਂ ਹਨਾ, ਲੱਗਦਾ ਮੈਨੂੰ ਵੀ ਸ਼ੱਕ ਜਾ।
ਹਾਂ ਹਾਂ,
ਭਰਨਾ ਤਾਂ ਹੈ ਨਹੀਂ ਫਿਰ ਯਾਰ ਆਹ।
ਨਾ ਨਾ, ਗਰੀਸ ਦਾ ਭਰ ਕੇ ਕੇਰਾਂ ਲਾ ਦੇ, ਮੁੜ ਕੇ ਸਾਰੀ ਮਸ਼ੀਨ ਨੂੰ ਆਪੇ ਹੀ ਆਈ ਜਾਂਦੀ ਰਹਿੰਦੀ ਹੈ।
ਫੇਰ ਠੀਕ ਹੈ, ਠੀਕ ਆ ਠੀਕ ਹੈ।
ਹੈਂ, ਤੂੰ ਮੈਨੂੰ ਲੱਗਦਾ ਕਿ ਤੇ ਬਾਹਰ ਸਿੱਖਿਆ ਲੱਗਦਾ ਕਿਤੇ, ਹਨਾ?
ਉਹ ਬਾਹਰ ਐਮਪੀ ਕੰਨੀ ਗਿਆ ਸੀ ਮੈਂ, ਕੱਲ ਕੱਲ ਹੀ ਆਇਆ।
ਅੱਛਾ, ਤੈਨੂੰ ਸਿੱਖਿਆ ਤੂੰ, ਤੈਨੂੰ ਤੈਨੂੰ ਪਤਾ ਹੈ ਭੂਪਨੇ ਬਾਰੇ।
ਹਾਂ,
ਹੂੰ, ਐਂ
ਅਮਰੀਕ ਸਿੰਘ ਨੇ ਖਿੱਚਤੀ ਰਾਣੀ ਸੁੰਦਰਾ, ਕਹਿੰਦਾ ਜਾ ਕੇ ਆਉਣਾ ਖੇਤ ਕੰਨੀ,
ਯਾਰ ਤੋਂ ਪੈਰ ਨਹੀਂ ਲਾਉਂਦਾ।
ਕਹਿੰਦਾ ਖੇਤ ਕੰਨੀ ਮਾਰ ਕੇ ਆਉਣਾ ਗੇੜਾ।
ਜਿੰਦਰਾ ਲਿਆਉਣਾ ਸਬਜ਼ੀ ਸੁਬਜ਼ੀ ਲਾਉਣੇ ਆ, ਕੱਲ ਵਾਲਾ ਖਾਣਾ ਮੁੱਕ ਗਿਆ ਆਪਣਾ।
ਚੱਕ ਲਿਆ। ਇਹ ਚ ਯਾਰ ਇੰਨਾ ਕੀ ਕੁਛ ਆ, ਖੜਜਾ ਤਹਾਂ ਤੋਂ ਵੀ ਖੋਲ ਰੱਖੀ ਐ। ਓਏ ਤਾਂ ਬੜਾ ਜਗਾੜਮੈਂਟ ਆ।
ਹਾਂ ਓਏ,
ਨਾ ਭਰਾਵਾ ਨਹੀਂ ਚੱਲਦੀ ਮੈਥੋਂ।
ਕੀ ਗੱਲ ਆ?
ਪਤਾ ਸੌ ਸੌ ਕੁਛ ਆ, ਕੀ ਪਤਾ ਕੀ ਕੀ ਚੱਲਦਾ, ਮੂਰਲਾ ਚੱਲਦਾ ਕਿ ਹਾਂ ਚੱਲਦਾ ਇਹਦਾ।
ਲੇਡੇ ਤਾਂ ਆਹੀ ਕੱਢੂਗਾ ਟਰੈਕਟਰ ਦੇ।
ਤੇ ਆਹ ਮੂਰਲਾ ਆ ਖਿੱਚ ਕੇ ਲੈ ਕੇ ਜਾਂਦਾ ਵਿੱਚ,
ਨਾ ਨਾ, ਕੱਲਾ ਚੱਲੂਗਾ ਭੈਣ ਆ ਬੇਮੱਤਾ। ਇਹ ਤੂੰ ਕਹਿੰਦਾ ਮੈਂ ਡਰਾਈਵਰ ਐ, ਮੈਨੂੰ ਤਾਂ ਲੱਗਦਾ ਮੇਥੋਂ ਵੀਹ ਹਜ਼ਾਰ ਹੁਣੀ ਲੈ ਗਿਆ ਓਏ।
ਉਹੀ ਕਾਹਦਾ ਲੈ ਗਿਆ।
ਤੈਨੂੰ ਇੰਨੀ ਨਹੀਂ ਪਤਾ ਵੀ ਕੀ ਚੱਲੂਗਾ? ਤੂੰ ਕਹਿੰਦਾ ਮੈਂ ਜਾਣਦਾ ਸਾਰਾ ਕੁਝ।
ਉਹ ਮੈਂ ਵੱਡੀ ਮਸ਼ੀਨ ਦੇਖੀ, ਉਹਦੇ ਇੱਕ ਹੁੰਦਾ ਮੂਹਰੇ ਇਕੱਲਾ ਘੁੱਕਣ ਵਾਲਾ ਇਹਦੇ ਵਾਂਗੂ, ਆਹ ਵਿੱਚ ਤਾਂ ਇਹਦੇ ਨਵੀਂ ਜੜਤਾ,
ਨਹੀਂ ਝੜਦੇ ਬਾਈ ਫਿਰ
ਫਿਰ ਛੇਤੀ ਬਣਾਊਗਾ ਤਾਂ ਜੜਿਆ ਹੋਊ ਨਾ।
ਛੇਤੀ ਬਣਾਊਗਾ।
ਤੂੜੀ ਵਾਲੀ ਤੇ ਹਫਤਾ ਕੁ ਚਲਾ ਕੇ ਫੇਰ ਧੋ ਦਿਆ ਕਰਾਂਗੇ ਹਨਾ।
ਹਾਂ,
ਠੀਕ ਆ ਫਿਰ ਤਾਂ ਕੰਮ।
ਟਰੈਕਟਰ ਠੰਡਾ ਰਿਹਾ ਕਰੂਗਾ।
ਹਾਂ
ਹਾਂ, ਵਿੱਚ ਦੀ ਧੋ ਲਿਆ ਕਰਾਂਗੇ ਇਹਨੂੰ, ਦੋ ਦਿਨ ਖੜਾ ਵੀ ਲਵਾਂਗੇ ਵਿੱਚ ਦੀ, ਤਾਂ ਕੀ ਹੈ।
ਹਾਂ ਹਾਂ, ਹਫਤਾ ਕੁ ਲਾ ਕੇ।
ਹਾਂ, ਹਫਤੇ ਦਾ ਤਾਂ ਸੀਜ਼ਨ ਆ ਸਾਰਾ ਦਿਨ ਹਫਤੇ ਦਾ ਧੋਣ ਤੇ ਹੀ ਰਹਾਂਗੇ ਬਸ ਫਿਰ ਆਪਾਂ ਨੂੰ।
ਅੱਜ ਆਏ ਆ ਚਾਚੇ ਦੇ ਬਾੜੇ 'ਚ। ਚਾਚੇ ਨੇ ਲਾ ਰੱਖਿਆ ਸਬਜ਼ੀ ਭਾਜੀ। ਆ ਇੱਧਰ ਲਾ ਰੱਖਿਆ ਲਸਣਾ ਲੁਸਣਾ ਲਾ ਰੱਖੀਆਂ ਨੇ, ਲਸਣਾ ਕੰਡੇ। ਦੇਖ ਚਾਚਾ ਉੱਥੇ ਕੀ ਲਾਈ ਜਾਂਦਾ, ਇਹ ਅਮਰੂਦਾਂ ਦਾ ਬੂਟਾ, ਕੱਦੂ ਕੱਦੂ ਲਾ ਰੱਖੇ ਨੇ।
ਨਹੀਂ ਗਾੜੀ ਰੱਖਿਆ ਫਿਰ ਇੱਕ ਹੋਰ ਲਾ ਦੀ।
ਮੈਂ ਸਿੱਧਾ ਰੱਖੀ ਮਾਪੇ।
ਬੋਲਤਾ ਪਿਆ ਕੁਛ।
ਕੱਲੀ ਬੋਲੀ ਜਾਂਦੇ ਨੇ, ਪਤਾ ਨਹੀਂ ਕੀ ਕਰੀ ਜਾਂਦੇ ਨੇ।
ਉਹ ਕੀ ਯਾਰ
ਕਿਵੇਂ ਕੱਲੀ ਬੋਲੀ ਜਾਂਦੇ ਆ?
ਕੱਲੀ ਯਾਰ, ਪਹਿਲਾਂ ਤਾਂ ਤੈਨੂੰ ਪਤਾ ਮਸ਼ੀਨ ਧੋ ਕੇ ਹਟੇ ਆਂਗੇ ਹੈਂ, ਤੇ ਹੁਣ ਇਹ ਕਹਿੰਦਾ ਮੇਰੇ ਨਾਲ ਆਹ ਲਵਾ ਦੇ।
ਹਾਂ ਹਾਂ, ਧੋ ਕੇ ਹਟੇ ਆ।
ਹੁਣ ਇਹ ਤੋਂ ਖੁੱਡ ਸਿੱਧੇ ਨਹੀਂ ਨਿਕਲਦੇ, ਇਹਦੇ ਨਾਲ ਕਲੇਸ਼ ਹੋਈ ਜਾਂਦਾ। ਹੋਰ ਕੀ ਗੱਲ ਹੈਗੀ।
ਨਾ ਬੀਜੀ ਕੀ ਜਾਂਦੇ ਇੱਥੇ ਲਾਈ ਜਾਂਦੇ ਹੋ?
ਇੱਥੇ ਇਸੇ ਪਹਾੜੀ ਕਿੱਕਰਾਂ ਲਾਉਨੇ ਆ ਤੇ ਤੈਨੂੰ ਹੁਣ ਪਤਾ ਨਹੀਂ ਵੀ ਗਮਾਰਾ ਬੀਜੀ ਦੇ ਨਾਲੇ ਪ੍ਰਿੰਟੀਆਂ ਬੀਜੀ, ਟਿੰਡੀਆਂ ਬੀਜੀ ਜਾਂਦੇ।
ਹਾਂ ਫੇਰ ਠੀਕ ਹੈ,
ਹੂੰ ਕਹਿੰਦਾ ਮੂੰਹ ਚੱਕ ਕੇ ਤੂੰ ਵੀ ਮੈਨੂੰ ਲੱਗਦਾ ਖੇਤੀਬਾੜੀ ਦੇ ਫਾਰਮ ਭਰ ਦੇ, ਖੇਤੀਬਾੜੀ ਵਾਲੇ ਲਿਆਣਗੇ ਤੈਨੂੰ।
ਕਰਾਂਗੇ ਕੋਈ ਨਾ।
ਕੀ ਪਾਈ ਜਾਂਦੀ
ਹਾਂ, ਕੱਲ ਮੈਨੂੰ ਕਹਿੰਦਾ ਬਰਸੀਨ ਬੀਜਾਂਗੇ ਅਸੀਂ ਤਾਂ ਵੀ ਬਰਸੀਨ ਦੀ।
ਮੰਨ
ਤੈਨੂੰ ਕਿਉਂ ਲੱਗਦਾ ਭੈਣ ਦਾ
ਪਾਇਆ ਪੰਜ ਦਣ
ਉਹ ਪਤਾ ਨਹੀਂ ਲੱਗਦਾ ਇਹਨੂੰ, ਵੱਧ ਖਾ ਰੱਖੀਏ।
ਪੰਜ ਦਾਣੇ ਕਿਉਂ ਸੀ ਯਾਰ? ਹੈ ਬਕਲੇਸ ਕਰਨਾ ਯਾਰ, ਪਾਈਏ ਦੀ ਗੁਥਲੀ ਆ ਯਾਰ, ਮਾਰੀ ਜਾਣਾ ਐ ਬੀਜ ਨਹੀਂ ਪਾਇਆ ਕਦੇ।
ਉਹਦੇ ਵਿੱਚ ਰੱਖੀ
ਉਹ ਵੱਧ ਵੱਧ ਖਾਈ ਫਿਰਦਾ ਜਿਵੇਂ ਲੱਗਦਾ।
ਮੈਨੂੰ ਪਤਾ ਨਹੀਂ ਬੀਜ ਪਾਉਣ ਦਾ, ਮੈਨੂੰ ਸਾਰਾ ਪਤਾ ਵੀ ਭੈਣ ਸਰੋਂ ਮਣ ਪੈਂਦੀ ਹੈਗੀ ਕਿੱਲੇ ਦੀ। ਹੁਣ ਮੈਨੂੰ ਪਤਾ ਹੀ ਨਹੀਂ। ਅੱਛਾ, ਮਣ ਸਰੋਂ ਪੈਂਦੀ ਹੈ ਕਿੱਲੇ ਦੀ, ਹੈਂ, ਮਣ ਕਣਕ ਪੈਂਦੀ ਹੈ। ਮੈਨੂੰ ਹੁਣ ਅੱਛਾ ਬੀਆਂ ਬੀਆਂ ਬਾਰੇ ਨਹੀਂ ਪਤਾ। ਮਰੀ ਜਾਣਾ ਤੂੰ ਆਪ ਹੀ।
ਬਸ ਉਧਰ ਲਾ ਦੇ ਬਸ।
ਉਧਰ ਲਾ ਸਿਰੇ ਮੋੜੇ ਯਾਰ, ਐਵੇਂ ਇੱਥੇ ਕਲੇਸ਼ ਕਰਾਏਗਾ।
ਤੋਰਾ ਵਾਲਾ ਬੜਾ ਇੱਕ ਤੇਰਾ।
ਚੱਲ
ਫਿਰ ਇਹਨਾਂ ਦੇ ਵਿਚਾਲੇ ਕੀ ਹੋਰ ਕੱਢ ਦੇ
ਕਿਆ
ਵੀ ਤੈਨੂੰ ਵਧੀਆ ਨਹੀਂ ਲੱਗਦਾ
ਵੀ ਜੇ ਫੁੱਲ ਪੈ ਗਿਆ ਠੀਕ,
ਨਾ ਕੱਢ ਦੇ ਜੇ ਤੂੰ ਕੱਢਣਾ ਹੈ।
ਫਿਰ ਬੜਾ ਸੰਗਣਾ।
ਫੇਰ ਮੇਰੀ ਤਾਂ ਯਕੀਨ ਕਰਦਾ ਨਹੀਂ। ਹਾਂ ਕਰੀ ਕਾਹਦੀ ਲਾਉਣੀ ਹੈ
ਭਿੰਡੀ ਭਿੰਡੀ ਤਾਂ
ਭਿੰਡੀ ਦੀ? ਆਹ ਭਿੰਡੀ ਕਿੰਨੀ ਕੁ ਹੈ?
ਹੋਰ ਭਿੰਡੀ ਦਾ ਅੱਡੀ ਲਾਉਣੀ ਸੀ।
ਆਹਾ ਹੈਂ,
ਹੂੰ ਇਹ ਨਹੀਂ ਹੈਗੀ, ਉਹ ਨਵਾਂ ਵੀ ਬਾਹਰੋਂ ਉਹ ਪਿਆ ਨਵਾਂ ਦਾ,
ਆਹ ਕੀ ਹੈ? ਭਿੰਡੀ ਦਾ ਕੀ ਹੈ?
ਉਹ ਵਧੀਆ ਵੀ
ਕਿਹੜਾ ਵੀ ਹੈ?
ਦੇਖ ਲਓ ਜੱਟ ਭੈਣ ਦੀ ਮੈਨੂੰ ਕਹਿੰਦਾ ਸੀ, ਦੇਖ ਲਓ ਭਰਿੰਡੀ ਦਾ ਵੀ ਨਹੀਂ ਪਤਾ।
ਆਹ ਪਿਆ ਦਾ। ਹਾਂ ਹਾਂ ਦੂਜਾ ਇਹਦਾ ਕੁਮਾਰਾ ਹੈ।
ਆਹ ਇਹ ਤਾਂ ਕਮਾਰਾ ਹੈ।
ਆਹ ਪਿਆ
ਆ ਇਹਨੂੰ ਕਿਹਦਾ ਭਿੰਡੀ ਨੂੰ?
ਉਹ ਕੀ ਕਰਕੇ ਰੱਖ ਕੇ
ਓਏ ਉਹ ਵੀ ਤਪਾ ਦਿਆਂਗੇ, ਪਹਿਲਾਂ ਪੁਰਾਣੀ ਨਿਮੇੜ। ਹੁਣ ਆਖੂਗਾ ਦਵਾਈ ਲੱਗੀ ਹੁੰਦੀ ਮੂੰਹ 'ਚ ਨਾ। ਅਸੀਂ ਤਾਂ ਜੱਟਾਂ ਹੀ ਕਰਦੇ ਹੁੰਦੇ ਆ।
ਪਾ ਦੇ ਵੀ ਸਾਰੀ ਉਟਾ
ਹੈਂ,
ਸਾਰੀ ਉਲਟਾ ਦੇ।
ਚੱਲ ਦੋ ਫੁੱਟਾਂ ਦੀ ਇਹ ਤਾਂ ਭਿੰਡੀ ਉਹ ਪਰਲੇ ਪਾਸੇ ਲਾ, ਇਹ ਤੇ ਗਮਾਰੇ ਦੇ ਫੁੱਟ ਕੱਢ ਦਿਆਂਗੇ ਦੋ ਨਾਲ ਹੋਰ।
ਇਹ ਵੀ ਤੁਹਾਰਾ ਪਾਣੀ ਨਹੀਂ ਪਾਉਂਦਾ, ਭਿੰਡੀ ਪਾਣੀ ਪਾਣੂ
ਅੱਛਾ, ਵੱਟ ਪਾ ਲਾਂਗੇ ਪਰਾਂ। ਚੱਲ ਇੱਧਰ ਲਾ।
ਉਧਰ ਹੀ ਲਾ ਦੇ।
ਪਹਿਲਾਂ ਕਹਿੰਦਾ ਗਵਾਰੇ 'ਚ ਪਾਣੀ ਲਾਵਾਂਗੇ ਕਹਿੰਦਾ।
ਉਹ ਯਾਰ ਇਹਦਾ ਪੁੱਛਣਾ ਯਾਰ, ਇਹਨੇ ਤਾਂ ਲੈ ਲੈ ਜਾਣਾ, ਇਹਨੂੰ ਪਤਾ ਤਾਂ ਆਪ ਨੂੰ ਨਹੀਂ
ਕੀ ਕੀ ਲੈ ਲੈ?
ਪਤਾ ਨਾ ਸਕਦਾ। ਹੁਣ ਮੈਨੂੰ ਐਂ ਆਖਿਆ ਸੀ ਵੀ ਇੱਧਰ ਤੂੰ ਗਮਾਰੇ ਦੇ ਆਪਾਂ ਦੂਜਾ ਗਮਾਰਾ ਲਾ ਦਿਆਂਗੇ,
ਹੂੰ
ਵੀ ਤੂੰ ਭਿੰਡੀ ਨਾ ਲਵਾ। ਹੁਣ ਦੂਜਾ ਗਮਾਰਾ ਕਿੱਥੇ ਲਾਏਗਾ?
ਬਥੇਰਾ ਥਾਂ ਬਥੇਰਾ ਥਾਂ ਹੋਰ ਲਾ ਦੇ, ਹੋਰ ਲਾ ਦੇ ਉਧਰ ਲਾ।
ਹੈਂ, ਕਿੱਥੇ ਲਾਏਗਾ? ਉਧਰ ਕਿੱਥੇ ਥਾਂ ਹੈ?
ਇਹਦਾ ਕਮਾਰ ਇੱਕ ਪਾਸੇ ਮਹਾ।
ਕੋਈ ਹਾਲੀਆਂ ਪਾਲੀਆਂ ਦਾ ਨਾਂ ਲੈਣ ਦਿੱਤਾ ਉਦੋਂ ਦਾ ਕਲੇਸ਼ ਹੈ ਜਦੋਂ ਦਾ ਤੂੰ ਬੀਜਣ ਲੱਗੀ। ਪਹਿਲਾਂ ਬੰਦੇ ਸੀ ਹਾਲੀਆਂ ਪਾਲੀਆਂ ਦਾ ਨਾਂ ਲੈਂਦੇ ਹੁੰਦੇ, ਸਨ ਚੁਹੱਤਰ ਦੀ ਗੱਲ ਹੈ। ਉਦੋਂ ਮੈਂ ਖੇਤੀ ਕਰਦਾ ਹੁੰਦਾ ਸੀ, ਨਵਾਂ ਨਵਾਂ ਜਿਹਾ ਉਹ ਉੱਠਿਆ ਸੀ ਉਦੋਂ ਮੈਂ ਚੋਬਰ। ਹੁਣ ਤਾਂ ਚੱਲ ਬੁੜੇ ਹੋ ਗਏ ਸ਼ੇਰਾ। ਹੁਣ ਤਾਂ ਖੜ, ਮੈਨੂੰ ਤਾਂ ਲੱਗਦਾ ਕਿਹੜੇ ਲਵਾਏਂਗਾ ਤੂੰ ਪੱਡੇ ਯਾਰ। ਚੱਲ
ਉਹ ਦੇਖ ਭੈਣ, ਜਿਹਨੇ ਮੈਂ ਲਾਇਆ ਦਾਣਾ ਦਾਣਾ ਹਰਾ।
ਹੂੰ ਤੇਰੇ ਤੇਰੇ ਅੱਖੀ ਹੁੰਦੇ ਨੇ। ਅੱਛਾ ਮੇਰਾ ਕੁਛ ਹੀ ਨਹੀਂ ਹੈ। ਲੈ ਫਿਰ ਤੂੰ ਕੱਲਾ ਲਾ ਲਾ,
ਗੁਰਵਿੰਦਰ ਕਹਿੰਦਾ, ਗੁਰਵਿੰਦਰ ਕਹਿੰਦਾ ਮੈਂ ਜੇ ਲਾ ਲਿਆ, ਮੈਂ ਕੱਲੇ ਲਾਏ ਨੇ।
ਕੱਲਾ ਲਾ ਲਾ ਡਰਿੱਲ ਨਾਲ। ਹੈਂ
ਗੁਰਵਿੰਦਰ ਕਹਿੰਦਾ ਮੈਂ ਲਾ ਲਿਆ, ਮੁੜ ਕੇ ਇਹਨਾਂ ਦੇ
ਚੱਲ ਕੱਲਾ ਲਾ ਲਾ ਫਿਰ ਮੈਂ ਡਰਿੱਲ ਸਿੱਟ ਕੇ ਪਰਾਂ ਹੋ ਜੂ। ਹੂੰ
ਮਾਰ ਵਗ ਵੀ ਮੇਰੇ ਕੋਈ ਛੱਡ ਜਾ ਪਰੇ।
ਮਾਰਨੀ ਪਊ ਯਾਰ।
ਉਹ ਕਾਨੂੰ ਇਹਦਾ ਕੀ ਬੇਕਾਰ ਹੈ।
ਆ ਮੈਂ ਬੇਕਾਰ ਹੈ, ਤੂੰ ਆ ਗਿਆ ਭੈਣ ਦੀ ਕਾਰ ਵਾਲਾ। ਆ ਕੇ ਮਾਰ ਲਾਉਣਾ ਨਾ।
ਭਿੰਡੀ ਹੈ ਇਹ।
ਭਿੰਡੀ ਹੈ, ਭਿੰਡੀ ਲਾ ਲਾ ਦੇ।
ਹੂੰ
ਇਹ ਕਿਹੜੀ ਭਿੰਡੀ ਹੈ?
ਉਹ ਬਸ ਪੂਰਾ ਐਡੀ।
ਐਡੀ ਐਡੀ ਲੱਗਦੀ ਜਿਹੜੀ
ਹਾਂ,
ਪਰ ਲਿਆਂਦਾ ਸੀ ਬੀ ਭੈਣ ਦੇ ਯਾਰ ਦਾ ਪੁੱਛਣਾ।
ਉਹਦਾ ਹੁੰਦਾ ਕੋਲ ਬੋਚੂ ਦਾ।
ਉਹ ਤੜਕੇ ਤੇ ਲੱਗਿਆ ਬੀਜ ਨਾ, ਉਹ ਧੁੱਪੇ ਮਾਰਤੇ।
ਉਹ ਬੀਜਦੇ ਆ ਯਾਰ, ਇਹਨੇ ਤਾਂ ਲੈ ਲੈ ਯਾਰ ਜਮਾ। ਕਦੇ ਆਖੂ ਇਹਦਾ ਦਾਣਾ ਲੰਮਾ ਹੈ, ਭਿੰਡੀ ਦਾ ਦਾਣਾ ਲੰਮਾ ਹੁੰਦਾ ਹੈਂ।
ਕੀ ਲੈ ਲੈ ਫੇਰ ਕਹਦੇ। ਹੋਰ ਹੁਣ, ਹੋਰ ਹੁਣ
ਤੈਨੂੰ ਵੀ ਖਾਸਾ ਪਤਾ ਹੈਗਾ। ਕਰਦਾ ਓਏ
ਹੋਰ ਭਿੰਡੀ ਦਾ ਵੀ ਕਿਵੇਂ ਹੁੰਦਾ ਓਏ? ਭਿੰਡੀ ਲੰਬੀ ਤਾਂ ਹੁੰਦੀ ਆ। ਹੋਰ
ਐਡੀਆਂ ਐਡੀਆਂ ਸੀ ਭਿੰਡੀਆਂ, ਪਰ ਢਾਂਗੀ ਨਾ ਤੋੜਿਆ ਕਰਕੇ ਅਸੀਂ ਤੈਨੂੰ ਐ ਵੀ ਇਹਨਾਂ ਨੂੰ ਪਤੀ ਨਹੀਂ ਦੀਦਾ ਹੈਂ।
ਐਤਕੀ ਤਾਂ ਫਿਰ ਟਰੈਕਟਰ ਨਾਲ ਖਿੱਚਣੀਆਂ ਪੈਣਗੀਆਂ।
ਹਾਂ ਐਤਕੀ ਤਾਂ ਮੇਲੇ ਬੰਦ ਨੇ ਸਾਰੇ, ਜੇ ਜਾਇਆ ਨਹੀਂ ਗਿਆ ਮੇਲੇ ਤੇ ਲੁਧਿਆਣੇ ਵਾਲੇ ਤੇ ਕਰ ਲਏ। ਆਏ ਓਏ ਪੈਰ ਤੇ ਮਾਰੀ ਸੀ ਤੈਨੂੰ ਦੀਦਾ ਨਹੀਂ ਓਏ। ਕੱਟ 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 ਕੱਟ।
ਆਹ ਕੀ ਰਿੰਗਣਾ ਦਾ ਆਸ਼ਣੇ ਦਾ ਮੂਰਲਾ ਸੀ ਓਏ।
ਓਏ ਇਹ ਮਗਰੀ ਰਿੰਗਦਾ ਬਹੁਤ ਪਏ ਨੇ
ਕਿੰਨੇ ਕਿੰਨੇ ਕੁ ਪਏ ਨੇ ਹੈ
ਗਿਣ ਦਾ ਦਾਣਾ ਗਿਣ ਲਾ।
ਗੇੜੇ ਦੇ ਹੋਰ ਪਏ ਨੇ। ਇਹਦੇ ਨਾਲ ਕੀ ਲਾਏਗਾ
ਜਿਹੜੇ ਇੱਧਰ? ਹੋਰ ਕੀ ਇੱਥੇ?
ਤੂੰ? ਇਹਦੇ ਨਾਲ ਕੀ ਲਾਉਣਾ? ਲਾ ਦੇ ਯਾਰ।
ਹੂੰ ਭਿੰਡੀ ਦੇ ਵਿੱਚ ਲਾਉਣੀ ਤਾਂ ਗਵਾਰੀ ਲਾ ਇੱਕ ਪਾਸੇ ਹਨਾ।
ਹੋਰ ਤੁਹਾਰਾ ਤੈਨੂੰ ਮੈਂ ਇਸੇ ਜੀ ਆਖਿਆ ਸੀ ਦੋ ਕਿਆਰੀਆਂ ਦਾ ਇੱਕ ਪਾਸੇ ਲਾ ਆਉਂਦਾ।
ਮੈਂ ਤਾਂ ਇੱਕ-
ਮੈਂ ਤਾਂ ਮੈਂ ਤਾਂ ਕੀ
ਮੈਂ ਨਾਲੇ ਕਹਿੰਦਾ ਹੱਥ ਤਾਰ ਵੀ ਨੇ, ਫਿਰ ਉਹ ਤਾਂ ਪਤਾ ਤਾ ਸਾਰਾ ਤੇ।
ਐਂ ਕਾਹਤੋਂ ਹੋ ਰਿਹਾ ਅੱਜ ਆਹ?
ਉਹ ਯਾਰ ਬਸ ਹੱਲ ਰਹੇ ਨੇ ਭੈਣ ਦੇ ਯਾਰ। ਯਾਰ ਇਹਨੇ ਤਾਂ ਲੈ ਲੈ। ਚੱਲ ਮੇਲਾ ਕਰਦੇ ਨੇ ਇਹਦੇ ਨਾਲ ਲਾ ਦੇ ਜਿਹੜਾ ਖੁੱਡ ਰਹਿੰਦਾ ਯਾਰ। ਹੈਂ ਆ ਗਈ।
ਹਾਂ ਤਾਂ ਮੈਂ ਪੁੱਛਣਾ, ਗੁੱਲੀ ਡੰਡੇ ਦਾ ਬੀਜ ਕਿੱਥੋਂ ਲਿਆਂਦਾ? ਮੈਂ ਵੀ ਲਿਆਉਣਾ ਸੀ।
ਓਹੋ, ਉਹ ਤਾਂ ਮਾਨਤਾ ਪ੍ਰਾਪਤ ਅੜ ਗਿਆ।
ਹਾਂ। ਕਿਉਂ ਮਿਲਦਾ ਨਹੀਂ?
ਨਾ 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 ਨਾ, ਉਹ ਨਹੀਂ ਮਿਲਦਾ।
ਲਿਆ ਦੇ ਯਾਰ। ਕਿਉਂ ਮਹਿੰਗਾ ਹੈਗਾ?
ਹਾਂ, ਮੇਰੇ ਕੋਲ ਤਾਂ ਆਉਣ ਵੀ ਲੱਗੇ ਲੋਕ, ਬੁੱਕ ਕਰਾਉਣ ਲੱਗ ਗਏ। ਚੱਲ ਸਿੱਟੇ
ਤੇ ਕੀ ਨੇ
ਬੁੱਕ ਕਰਾਉਣ ਲੱਗ ਗਏ ਲੋਕ, ਬੁੱਕ
ਬੁੱਕ ਕਾਹਤੋਂ ਕਰਦੇ ਨੇ?
ਪੰਜ ਹਜ਼ਾਰ ਦੇ ਹੁਣ ਕਰ ਦੇਣਾ ਗੁੱਲੀ ਡੰਡੇ ਦਾ ਵੀ ਬੁੱਕ।
ਅੱਛਾ, ਊਂ ਬੁੱਕ ਕਹਿੰਦਾ, ਮੈਂ ਕਿਤੇ ਬੁੱਕ 'ਚ ਪਾ ਕੇ ਦਿੰਦਾ।
ਬੁੱਕ 'ਚ ਪਾ ਕੇ ਦੇਣਾ ਪੰਜ ਹਜ਼ਾਰ ਕੱਢ ਬਈ, ਫਿਰ ਬੁੱਕ ਕਰੂੰਗਾ। ਗੁੱਲੀ ਡੰਡਾ ਪਾ ਲਿਆ ਹਾਲੇ ਤਾਂ ਸਾਡੇ ਭੈਣ ਦੇ ਨਾਲ। ਮੈਂ ਲਿਆ ਤਾਂ ਗੁੱਲੀ ਡੰਡੇ ਦਾ ਵੀ ਸੀ, ਵਿੱਚ ਕੋਈ ਕਣਕ ਸਿੱਟ ਗਿਆ। ਲੋਕ ਬੇਈਮਾਨ ਨੇ। ਹੈਂ ਉਹ ਕੀ ਗੱਲ ਫਿਰ?
ਚੱਲ ਕੋਈ ਕੰਮ ਤਾਂ ਕਰ ਕੀ ਗਿਆ, ਕੁਛ ਤਾਂ ਕਰ ਕੀ ਗਿਆ।
ਹਾਂ,
ਚੱਲ
ਉਹ ਗਲਤ ਕਰ ਗਿਆ। ਹੁਣ ਮੈਂ ਤਾਂ ਬੀਜੇ ਦਾ ਗੁੱਲੀ ਡੰਡਾ ਸੀ, ਵਿੱਚ ਕਣਕ ਸਿੱਟਣ ਦਾ ਕੀ ਮਤਲਬ ਹੋਇਆ?
ਕੁਛ ਨਾ ਮਿਕਸ ਜੀ ਚੱਲਣ ਦੇ।
ਇਹ ਯਾਰ ਮੈਂ ਤਾਂ ਮਾਰਤਾ ਲੋਕਾਂ ਨੇ ਯਾਰ, ਹੱਸੀ ਗੱਲ ਮਸਾਂ ਪਾਲਿਆ ਸੀ।
ਹਮਾਰਾ ਤਾਂ ਆਪ ਹੀ ਦਿਸਾਂ ਦਾ ਓਏ।
ਕੀ ਪਿਆ ਸੀ?
ਦੁਬਾਰਾ
ਤੇ ਮੈਂ ਹੋਰ ਤੈਨੂੰ ਵੀ ਆਖੀ ਨਾ
ਕੱਲ ਦੁਬਾਰਾ ਦਿੰਨੀ
ਵੀ ਇਹ ਦੋਨੇ ਕਰੀਆਂ ਮਰਦੇ ਕਰਦੇ ਗੱਲ ਬਥੇਰੀ।
ਤੀਜੀ ਵਾਰ ਕੁੱਟਦਾ ਇਹ।
ਗੁੱਡਣਾ ਤਾਂ ਸੀਗੀ, ਵੀ ਮੇਰਾ ਪਤਾ ਕਿੰਨਾ ਜ਼ੋਰ ਲੱਗਿਆ ਹੈ।
ਫਿਰ ਆਹ ਲਾ ਫੇਰ ਕੇ ਸੀ
ਚੱਲ ਬੱਲ ਵਾਲੇ ਦੂਰ ਹੀ ਚਾਹੀਦੇ ਨੇ,
ਕਿਹੜੇ ਦਾ ਕਰਦੇ ਦੂਜੇ ਨੇ ਕਿਹੜਾ ਬੱਲਾ ਵਾਲੇ ਨੇ
ਉਹ ਫਿਰ ਦੂਰ ਹੀ ਚਾਹੀਦੇ ਨੇ।
ਤੇ
ਇੱਕ ਹੋਰ ਲੱਗ ਜੇ ਇਹਦਾ ਤੁਹਾਡਾ।
ਉਹਦਾ ਲੋ ਗੇਅਰ, ਲੋ ਗੇਅਰ ਕਾਹਤੋਂ ਲਾ ਰੱਖਿਆ ਦਾ?
ਥ੍ਰੀ ਸਪੀਡ ਹੈ, ਥ੍ਰੀ। ਦੇਖ ਲਾ ਭਾਵਾਂ ਦੀ ਥ੍ਰੀ ਆ ਫੜ।
ਥ੍ਰੀ ਦਾ ਠੀਕ ਆ, ਪਰ ਇੰਨਾ ਲੋ ਵੀ ਨਹੀਂ ਹੁੰਦਾ।
ਉਹ ਥ੍ਰੀ ਆ ਉੱਚੇ ਮੰਡਲ ਤੇ ਯਾਰ, ਇਹ ਤੂੰ ਸਮਝਦਾ ਕਿਉਂ ਨਹੀਂ ਯਾਰ? ਚੱਲ ਆ ਦੇ, ਆ ਜਾ
ਉਹ ਮਸ਼ੀਨ ਤਾਂ ਦੂਜੇ ਲੋਟ ਕੱਢਦਾ ਓਏ,
ਆ ਜਾ ਆ ਜਾ। ਮਸ਼ੀਨ ਦਾ
ਟਰੈਕਟਰ ਦਾ ਮਗਰ।
ਮੈਂ ਮਾਰਦਾ ਚੱਕ ਕੇ ਲਿਫਟ ਨੂੰ ਤਾਂ ਇਹ ਉਰੇ ਫੜਾ। ਚੱਲ ਥ੍ਰੀ ਸਪੀਡ ਹੈ, ਬਾਜ ਨਹੀਂ ਕਰਦਾ।
ਬਾਈ ਤਾਂ ਕਰਦਾ ਨਹੀਂ।
ਜੌਂਡੀਅਰ ਚੋਂ ਆ ਗਿਆ। ਹਰੇ ਰੰਗ ਦਾ ਦੇਖ, ਕਾਲੇ ਢਿੱਡ ਵਾਲਾ ਹੈ। ਹਾਂ,
ਠੀਕ ਹੈ, ਠੀਕ ਹੈ।
ਕਾਲੇ ਢਿੱਡ ਵਾਲੇ ਨਹੀਂ ਆਏ ਸੀ ਦੋ ਹਜ਼ਾਰ ਚਾਰ ਚ।
ਹੂੰ ਹਾਂ,
ਉਹ ਆ ਇਹ। ਹੂੰ ਆਇਆ ਉਧਰ।
ਇੱਥੇ ਜਾ ਕੇ ਪਹਿਲਾਂ ਕਾਹਤੋਂ ਮੁੜ ਜਾਂਦਾ ਟਰੈਕਟਰ?
ਹੂੰ
ਮਸ਼ੀਨ ਗਾਹਾਂ ਟਪਾ ਦਿੰਦਾ।
ਐਂ ਆ ਬਸ, ਇਹ ਨਵੀਂ ਤਕਨੀਕ ਦਾ ਨਾ ਥਾਂ ਹੌਕਾ ਮਾਰਦਾ। ਚੱਲ
ਤੇ ਇਹਦਾ ਤੇਲ ਤੂਲ ਦਾ ਖਰਚਾ ਕਿੰਨਾ?
ਤੇਲ ਦਾ ਖਰਚਾ ਤਾਂ ਬੱਤੀ ਆ, ਊਂ ਥੋੜਾ ਸੁੱਕੇ ਮਾਲ ਦਾ ਵੱਧ ਹੈ।
ਬਸ
ਹੋਰ ਕੀ ਲੱਗੇ?
ਪਰ ਆਹ ਫਿਰ ਫੇਰ ਭਾਈ ਸਾਰਾ ਮਤਾ ਜਿਹੜੇ ਖੁਰਡੇ ਤੇਰੇ ਓਏ
ਮੈਂ ਹੁਣ ਖੋੜੇ ਬੜਕਦਾ ਚੱਕ ਯਾਰ, ਮੈਂ ਤਾਂ ਚਾਰ ਤਾਂ ਚੱਲੇ ਆ ਭੈਣ ਦੀ ਲੱਕੜ ਦਾ ਮੇਰੇ ਕਰੀਆ ਖੜਾ ਤੂੰ ਸਾਰਾ ਮੇਰੇ ਤਾਂ ਲਵਾ ਲਵੂ ਕੇ ਤੂੰ ਹੁਣ ਕਿਹਾਂ ਕਰਦਾ ਹੈਗਾ।
ਸਾਰਾ ਮਤਾ ਦਾ ਫਾਇਦਾ ਹੈ।
ਸਟਾਰਟ।
ਭਾਈ ਇੱਧਰ ਹੀ ਸਿੱਟ ਕੇ ਸਾਰਾ ਕੁਛ ਹੀ ਉਹ ਚੱਕ ਕੇ ਲੱਗ ਗਿਆ ਸੀ ਚੱਕ ਕੇ।